ਯਾਰ ਕੀ ਕਰਾਂ ਹੁਣ ਮੈਂ, ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ। ਮੰਮੀ ਨੂੰ ਕਿੰਨਾ ਸਮਝਾਈਦਾ, ਮੰਨਦੇ ਨਹੀਂ ਕਿਸੇ ਦੀ ਗੱਲ। ਏਦਾਂ ਥੋੜੀ ਹੁੰਦਾ ਵਾ, ਜਿਹੜੀ ਚੀਜ਼ ਕਰਮਾਂ 'ਚ ਹੋਈ ਉਹ ਮਿਲ ਹੀ ਜਾਣੀ ਆ। ਕੀ ਕਰਾਂ ਹੁਣ ਮੈਂ? ਭਾਬੀ ਮੈਨੂੰ ਕਹਿੰਦੀ ਕਿ ਤੂੰ ਇੱਥੇ ਆ।
ਨਵਦੀਪ,
ਹਾਂਜੀ।
ਆ ਕੀ ਬੜਬੜਾਈ ਜਾਣ ਡਈ? ਨਾ ਤੇਰੇ ਕੋਲ ਆ ਕੋਈ, ਕੱਲੀ ਗੱਲਾਂ ਤੇ ਮੂੰਹ ਵੀ ਉਤਰਿਆ।
ਕੀ ਦੱਸਾਂ ਮੈਂ ਤੁਹਾਨੂੰ?
ਕੋਈ ਪਰੇਸ਼ਾਨੀ ਹੈ? ਦੱਸ ਤੂੰ ਮੈਨੂੰ।
ਹੈਗੀ ਆ, ਤਾਂ ਹੀ ਤੇ ਪਿੰਦਰ ਏਦਾਂ ਬੈਠੀ ਆ।
ਤੇ ਲੈ, ਜੇ ਮੇਰੇ ਨਾਲ ਨਹੀਂ ਗੱਲ ਕਰਨੀ ਤੇ ਹੋਰ ਇੱਥੇ ਕੌਣ ਆ? ਤੂੰ ਦੱਸ ਗੱਲ ਕੀ?
ਪਿੰਦਰ, ਪਿੰਡੋਂ ਫੋਨ ਆਉਣ ਡਿਆ ਵਾ ਮੰਮੀ ਨਾ ਕੀ
ਕੀ ਗੱਲ? ਤੂੰ ਤੇ ਆਉਂ ਡਈ ਆਂ ਜਿੱਦਾਂ ਮੈਂ ਕੋਈ ਬਗਾਨਾ ਹੋਵਾਂ। ਦੱਸ ਤੂੰ, ਹੋ ਸਕਦਾ ਹੱਲ ਹੀ ਨਿਕਲ ਜੇ ਉਹ ਗੱਲ ਦਾ।
ਮੰਮੀ ਨਾ ਭਾਬੀ ਨੂੰ ਬੜਾ ਹੀ ਤੰਗ ਕਰਨ ਦੇ ਆ ਤੇ ਭਾਬੀ ਦਾ ਫੋਨ ਆਉਂਦਿਆ, ਭਾਬੀ ਰੋਈ ਜਾਂਦੀ ਤੇ ਮੈਨੂੰ ਕਹਿੰਦੇ ਨਾ ਤੂੰ ਇੱਥੇ ਆ ਤੇ ਆਣ ਕੇ ਤੇ ਮੰਮੀ ਨੂੰ ਸਮਝਾ।
ਕਿਉਂ, ਮੰਮੀ ਤੇ ਬੜੀ ਚੰਗੀ ਨੇ, ਕਿਹੜੀ ਗੱਲੋਂ ਤੰਗ ਕਰੀ ਜਾਂਦੇ?
ਯਾਰ ਤੁਹਾਨੂੰ ਪਤਾ ਹੀ ਆ ਕਿ ਭਾਬੀ ਦੇ ਕੋਈ ਗਾੜੀ ਔਲਾਦ ਨਹੀਂ ਹੋਈ ਤੇ ਮੰਮੀ ਆਂਦੇ ਆ ਕਿ ਇਹਨੂੰ ਘਰੋਂ ਕੱਢਣਾ ਵਾ ਤੇ ਵੀਰ ਦਾ ਦੂਜਾ ਵਿਆਹ ਕਰਨਾ ਵਾ।
ਅੱਛਾ, ਯਾਰ ਇਦਾਂ ਤੇ ਨਹੀਂ ਹੋਣਾ ਚਾਹੀਦਾ।
ਇਹੀ ਗੱਲ ਤੇ ਮੈਂ ਵੀ ਮੰਮੀ ਨੂੰ ਸਮਝਾਈ ਆ ਕਿ ਕੱਲ ਨੂੰ ਮੰਨ ਲਓ ਮੰਮ- ਰੱਬ ਨਾ ਕਰੇ ਮੇਰੇ ਨਾਲ ਕੋਈ ਏਦਾਂ ਦੀ ਗੱਲ ਹੋ ਜੇ ਤੇ ਫਿਰ ਤੁਹਾਨੂੰ ਕਿੱਦਾਂ ਦਾ ਲੱਗੂਗਾ, ਪਰ ਉਹ ਇਸ ਪਾਸੇ ਆਉਂਦੇ ਨਹੀਂ ਆ। ਤੇ ਪਿੰਦਰ, ਮੇਰਾ ਇਰਾਦਾ ਜਾਂਦੀ ਆ ਉੱਥੇ ਤੇ ਉੱਥੇ ਜਾ ਕੇ ਮੰਮੀ ਨਾਲ ਗੱਲ ਕਰਦੀ ਆ।
ਮ-
ਫੋਨ ਤੇ ਗੱਲ ਹੋਰ ਹੁੰਦੀ ਆ, ਇਹ ਵਾ ਕਿ ਉੱਥੇ ਜਾ ਕੇ ਗੱਲ ਕਰੀਏ ਨਾ, ਫਿਰ ਹੋ ਸਕਦਾ ਮੰਮੀ ਸਮਝ ਹੀ ਜਾਣ।
ਮੈਂ ਵੀ ਤੈਨੂੰ ਇਹੋ ਕਹਿਣਾ ਸੀ ਕਿ ਤੂੰ ਜਾ ਤੇ ਗੱਲ ਕਰੀ, ਜੇ ਨਾ ਨਾ ਮੰਨਣਗੇ ਤੇ ਫਿਰ ਹਾਂ ਜਿਹੜੀ ਤੂੰ ਗੱਲ ਕਰਤੀ ਨਾ, ਮੈਂ ਵੀ ਤੈਨੂੰ ਇਹੋ ਕਹਿਣਾ ਸੀ ਵੀ ਆਪਾਂ ਆਖਾਂਗੇ ਫਿਰ ਤੁਸੀਂ ਵੀ ਰੱਖੋ ਇਹਨੂੰ ਇੱਥੇ, ਹਨਾ ਵੀ ਇਦਾਂ ਥੋੜੀ ਨਾ ਹੋਣਾ ਚਾਹੀਦਾ। ਉਹ ਵੀ ਆਖਰਕਾਰ ਕਿਸੇ ਦੀ ਧੀ ਏ।
ਤੇ ਹੋਰ ਸਮਝਣਾ ਚਾਹੀਦਾ, ਜਦੋਂ ਸਾਡੀ ਆਪਣੀ ਧੀ ਹੋਏ ਨਾ ਤੇ ਸਾਨੂੰ ਵੀ ਸੋਚਣਾ ਚਾਹੀਦਾ ਵਾ ਕਿ ਜੇ ਸਾਡੀ ਧੀ ਨਾਲ ਏਦਾਂ ਦਾ ਕੁਝ ਹੋ ਜੇ ਤੇ ਫਿਰ ਸਾਡੇ ਦਿਲ ਤੇ ਕੀ ਬੀਤੂਗੀ।
ਬਿਲਕੁਲ। ਤੇ
ਤੇ ਨਾਲੇ ਭਾਬੀ ਦਾ ਤੁਹਾਨੂੰ ਪਤਾ ਵਾ ਮਾਂ ਪਿਓ ਵੀ ਨਹੀਂ ਹੈਗੇ ਤੇ ਮੁੜ ਕੇ ਕੱਲ੍ਹ ਨੂੰ ਭੂਆ ਨੂੰ ਗੱਲਾਂ ਨਾ ਕਰੋਗੇ।
ਨਹੀਂ ਨਵਦੀਪ, ਮੈਂ ਸਮਝਦਾ ਦੁੱਖ ਉਹਨਾਂ ਦਾ।
ਨਾਲੇ ਭਾਵੇਂ ਕੋਈ ਵੀ ਹੋਏ ਹਾਂ, ਏਦਾਂ ਕਰਨਾ ਹੀ ਨਹੀਂ ਚਾਹੀਦਾ।
ਪਰ ਨਹੀਂ ਚਾਹੀਦਾ ਤੇ
ਕਿਉਂਕਿ ਜਿਹਦਾ ਧੀ ਪੁੱਤ ਨਹੀਂ ਹੈਗਾ ਉਹਨੂੰ ਵੀ ਤਾਂ ਦੁੱਖ ਹੁੰਦਾ ਹੀ ਆ ਨਾ, ਉਹਨੂੰ ਕਿਹੜਾ ਘੱਟ ਦੁੱਖ ਹੁੰਦਾ ਵਾ।
ਉਹਨੂੰ ਸਗੋਂ ਉਹਨੂੰ ਸਗੋਂ ਜ਼ਿਆਦਾ ਹੁੰਦਾ ਹੈ ਤੇ ਜਦੋਂ ਆਪਾਂ ਗੱਲਾਂ ਕਰਦੇ ਆ ਨਾ, ਉਹ ਵੱਧ ਦੁਖੀ ਹੁੰਦਾ ਹੈ।
ਤੇ ਹੋਰ, ਪਰ ਇਹ ਗੱਲ ਕੋਈ ਸਮਝਦਾ ਨਹੀਂ ਨਾ।
ਤੂੰ ਇਦਾਂ ਕਰ, ਤਿਆਰ ਤੇ ਤੂੰ ਹੈ ਹੀ ਏ, ਤੇ ਚੱਲ ਤੈਨੂੰ ਮੈਂ ਜਾਂਦਾ ਛੱਡ ਜਾਗਾ, ਮੈਂ ਵੀ ਜਾਣਾ ਕਿਸੇ ਕੰਮ। ਆਉਂਦਾ ਭਾਵੇਂ ਆ ਜੀ, ਤੇ ਜੇ ਦਿਹਾੜੀ ਡੰਗ ਰਹਿਣ ਦੀ ਵੀ ਲੋੜ ਪਏਗੀ ਨਾ ਤਾਂ ਵੀ ਰਹਿ ਪਈ, ਕੋਈ ਗੱਲ ਨਹੀਂ, ਤੂੰ ਮੇਰਾ ਫਿਕਰ ਨਾ ਕਰੀ। ਤੇ ਜੇ ਮੰਨ ਜਾਣਗੇ ਠੀਕ ਆ, ਨਹੀਂ ਤੇ ਫਿਰ ਦੱਸੀ, ਮੈਂ ਆਵਾਂਗਾ, ਕੋਈ ਗੱਲ ਨਹੀਂ। ਸਾਰਿਆਂ ਨੂੰ ਭਾਵਾਂਗੇ ਤੇ ਆਪਾਂ ਗੱਲ ਕਰ ਲਾਂਗੇ।
ਵੇਖੇ ਮੇਰੀ ਗੱਲ ਸੁਣੋ, ਤੁਸੀਂ ਨਾ ਉੱਥੇ ਆਣ ਕੇ ਏਦਾਂ ਦੀ ਕੋਈ ਵੱਧ ਘੱਟ ਗੱਲ ਕਰਿਓ, ਕਿਉਂਕਿ ਮੇਰੀ ਗੱਲ ਹੋਰ ਹੈ। ਜੇ ਮੈਨੂੰ ਕੋਈ ਗੱਲ ਕਰ ਵੀ ਲੈਣਗੇ ਨਾ, ਮੈਂ ਤੇ ਉਹਨਾਂ ਦੀ ਧੀ ਆ, ਤੇ ਜੇ ਤੁਹਾਨੂੰ ਕੋਈ ਏਦਾਂ ਦੀ ਗੱਲ ਕਰਦੀ ਨਾ ਤੇ ਨਾ ਤੇ ਮੇਰੇ ਤੋਂ ਜਰੀ ਜਾਣੀ ਜੇ ਤੇ ਨਾ ਹੀ ਮੁੜ ਕੇ ਤੁਹਾਡੇ ਤੋਂ ਜਰੀ ਜਾਣੀ ਆ। ਤੇ ਇਹਦੇ ਨਾਲੋਂ ਚੰਗਾ ਇਹ ਵਾ ਕਿ ਮੈਂ ਜਾਵਾਂਗੀ ਉੱਥੇ, ਮੈਂ ਆਪੇ ਸਾਰੀ ਗੱਲ ਕਰ ਲਾਂਗੀ।
ਉਹ ਜੇ ਕਰ ਵੀ ਦੇਣਗੇ, ਮੈਂ ਐਡਾ ਵੀ ਨਹੀਂ ਹੈਗਾ ਜੇ ਮੰਨ ਲਾ ਕਿਸੇ ਦਾ ਭਲਾ ਹੁੰਦਾ ਹੋਵੇ ਨਾ ਤੇ ਚਾਰ ਗੱਲਾਂ ਕਰ ਵੀ ਦੇਣਗੇ ਤੇ ਫਿਰ ਕੀ ਹੈ, ਨਾਲੇ ਉਹ ਇਦਾਂ ਦੇ ਨਹੀਂ ਹੈਗੇ ਵੀ ਮੈਨੂੰ ਕੁਝ ਕਹਿ ਦੇਣਗੇ।
ਵੇਖ ਲਓ, ਅੱਵਲ ਤੇ ਮੈਨੂੰ ਪਤਾ ਵਾ ਉਹਨਾਂ ਨੇ ਮੰਨ ਜਾਣਾ ਵਾ, ਤੇ ਜੇ ਨਾ ਨਾ ਮੰਨਣਗੇ ਫਿਰ ਮੈਂ ਤੁਹਾਨੂੰ ਫੋਨ ਕਰਾਂਗੀ।
ਕੋਈ ਗੱਲ ਨੀ, ਮੈਂ ਨਹੀਂ ਗੁੱਸਾ ਕਰਦਾ।
ਤੇ ਇੱਕ ਗੱਲ ਵਾ, ਗੁੱਸਾ ਨਾ ਬਾਅਦ ਵਿੱਚ ਕਰਿਓ ਜੇ ਕੋਈ ਗੱਲ ਉਹ ਗੁੱਸੇ 'ਚ ਕਹਿ ਵੀ ਦੇਣਗੇ ਤੇ।
ਉਹ ਬਾਬਾ ਨਹੀਂ ਕਰਦਾ, ਠੀਕ ਹੈ ਨਾ, ਮੇਰੇ ਨਾਲੋਂ ਤੇ ਜ਼ਿਆਦਾ ਤੈਨੂੰ ਹੋਣ ਡਿਆ ਏ। ਤੇ ਇਹ ਹੁਣ ਏਦਾਂ ਨਾ ਬਹਿ, ਜਿਹੜਾ ਵੀ ਕੰਮ ਤੇਰਾ ਰਹਿੰਦਾ ਨਾ ਕਰਨ ਵਾਲਾ ਕਰ ਲੈ ਤੇ ਆਪਾਂ ਫਿਰ ਚੱਲੀਏ।
ਨਹੀਂ ਮੈਨੂੰ ਕੰਮ ਤੇ ਪਿੰਦਰ ਵੈਸੇ ਸਾਰਾ ਹੀ ਹੋਇਆ, ਮੈਂ ਫੁਲਕੇ ਵੀ ਲਾ ਕੇ ਰੱਖੇ ਨੇ ਤੇ ਸਬਜ਼ੀ ਸੁਬਜ਼ੀ ਵੀ ਬਣੀ ਹੈ, ਤੇ ਫਿਰ ਮੈਂ ਚੱਲ ਜਾਂਦੀ ਹਾਂ।
ਚੱਲ ਫਿਰ ਉੱਠ ਤਾਂ ਚੱਲੀਏ, ਤੇ ਨਾਲੇ ਤੂੰ ਮੇਰੀ ਰੋਟੀ ਦਾ ਫਿਕਰ ਨਾ ਕਰੀ, ਇੰਨਾ ਕੁ ਮੈਂ ਕਰ ਹੀ ਲੈਣਾ, ਤੈਨੂੰ ਪਤਾ ਹੀ ਹੈ ਮੇਰਾ।
ਹਾਂਜੀ, ਉਹ ਤੇ ਮੈਨੂੰ ਪਤਾ ਹੀ ਹੈ, ਤੇ ਚਲੋ ਫਿਰ।
ਤੇ ਇੱਕ ਕੰਮ ਹੀ ਉੱਥੇ ਮੈਨੂੰ ਇਹ ਨਾ ਕਹੀਂ ਵੀ ਘਰ ਚੱਲੋ, ਮੈਂ ਬਾਹਰ ਹੀ ਤਾਰ ਕੇ ਤੇ ਚੱਲ ਜਾਣੀ ਹਾਂ। ਜੇ ਮੈਂ ਘਰ ਗਿਆ ਨਾ ਤੇ ਤੈਨੂੰ ਪਤਾ ਮੇਥੋਂ ਗੱਲ ਕੀਤੇ ਬਿਨਾਂ ਰਿਹਾ ਨਹੀਂ ਜਾਣਾ, ਫਿਰ ਤੂੰ ਆਖਣਾ ਵੀ ਤੁਸੀਂ ਜਾਣ ਬੁੱਝ ਕੇ ਇਹ ਕੀਤੀ ਆ।
ਚਲੋ ਕੋਈ ਗੱਲ ਨਹੀਂ। ਠੀਕ।
ਹੁਣ ਨਾ ਚਾਚੀ ਨੂੰ ਫੋਨ ਲਾ ਕੇ ਦੱਸਨੀ ਆ, ਉਹਨੇ ਸੁਣਨੀ ਆ ਮੇਰੀ। ਸਨੀ ਵੀ ਕਹਿਣ ਡੇ ਚਾਚੀ ਨਾਲ ਗੱਲ ਕਰ, ਹੋਰ ਕਿੰਨੇ ਸੁਣਨੀ ਵੀ ਨੀ ਗੀ। ਦੱਸ ਕਿਉਂ ਕਰਦੇ ਆ ਮੇਰੇ ਨਾਲ ਏਦਾਂ? ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂ, ਨਹੀਂ ਚਾਚੀ, ਨਹੀਂ ਮੰਮੀ ਬੜਾ ਬੋਲਦੇ ਆ। ਹੁਣ ਚਾਚੀ ਨਹੀਂ ਹੈਗਾ ਕੋਈ ਮੇਰਾ ਨਿਆਣਾ ਤੇ ਮੈਂ ਦੱਸ ਕੀ ਕਰਾਂ? ਇਹ 'ਚ ਮੇਰੀ ਕੀ ਗਲਤੀ ਆ? ਬਹੁਤ ਤੰਗ ਕਰਦੇ ਆ। ਹਾਂਜੀ, ਤੁਸੀਂ ਚਾਚੀ ਆਪ ਹੀ ਸਿਆਣੇ ਜੇ, ਤੁਹਾਡੇ ਤੇ ਆਪ ਕੋਈ ਨਿਆਣਾ ਹੈ ਨਹੀਂ ਆ, ਤੁਸੀਂ ਤੇ ਮੇਰੇ ਦੁੱਖ ਨੂੰ ਸਮਝ ਸਕਦੇ ਹੋ ਨਾ। ਮੈਂ ਤਾਂ ਹੀ ਤੁਹਾਨੂੰ ਫੋਨ ਕੀਤਾ ਸੀਗਾ, ਸਨੀ ਵੀ ਕਹਿਣ ਡਏ ਵੀ ਚਾਚੀ ਨਾਲ ਗੱਲ ਕਰ। ਤੁਸੀਂ ਸਮਝਾਓ ਮੰਮੀ ਨੂੰ ਕਹੋ। ਹਾਂਜੀ, ਆਹੋ ਚਾਚਾ ਜੀ ਨੂੰ ਵੀ ਕਿਹਾ ਵੀ ਡੈਡੀ ਨਾਲ ਗੱਲ ਕਰਨਾ। ਡੈਡੀ ਤੇ ਸਾਡੇ ਏਦਾਂ ਨੀ ਨਾ ਕਰਦੇ ਗੱਲ, ਮੰਮੀ ਜ਼ਿਆਦਾ ਕਰਦੇ ਆ। ਹਾਂਜੀ, ਹਾਂ ਆਇਓ ਤੁਸੀਂ। ਮੈਂ ਆਵਾਂ? ਚਲ ਕੋਈ ਨਹੀਂ, ਮੈਂ ਆਉਣੀ ਇਹਨਾਂ ਨੂੰ ਲੈ ਕੇ। ਹਾਂਜੀ, ਚਲ ਠੀਕ ਆ। ਚਲ ਚਾਚੀ ਨਾਲ ਜਾ ਕੇ ਕਰਨੀ ਗੱਲ, ਆਪੇ ਕੋਈ ਕਰਨਗੇ ਹੀ।
ਹਾਏ ਹਾਏ, ਕੁੜੀ ਵਿਚਾਰੀ ਬੜਾ ਹੀ ਰੋਣ ਡਈ ਸੀਗੀ। ਪਤਾ ਨਹੀਂ ਭੈਣ ਜੀ ਨੇ ਕੀ ਕਹਿਤਾ ਵਾ। ਇੱਕ ਤੇ ਭੈਣ ਜੀ ਦੀ ਮੱਤ ਤੇ ਪੜਦਾ ਪੈ ਜਾਂਦਾ ਵਾ, ਸਮਝਦੀ ਨਹੀਂ ਗੱਲ ਨੂੰ। ਮੁੜ ਕੇ ਸਮਝੇ ਦਾ ਕੀ ਫਾਇਦਾ ਜਦੋਂ ਅਗਲੇ ਦਾ ਮਨ ਦੁਖੀ ਕਰ ਦੇਣਾ ਵਾ। ਚੱਲ ਕੋਈ ਨਹੀਂ, ਆਉਂਦੀ ਆ ਨਾ, ਸਮਝਾਉਣੀ ਇਹਨੂੰ ਮੈਂ ਵੀ ਪੁੱਤ ਤੂੰ ਹੀ ਟਾਈਮ ਕੱਢ ਲਾ ਆਪਣਾ। ਆ ਗਈ ਪੁੱਤ?
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ। ਆ ਜਾ ਮੇਰੀ ਧੀ।
ਰੋਣੀ ਕਿਉਂ ਆ ਹੈ? ਨਾ ਪੁੱਤ ਨਾ, ਰੋਣਾ ਨੀ ਪੁੱਤ। ਵੇਖਾਂ
ਦੱਸ ਚਾਚੀ ਮੈਂ ਕੀ ਕਰਾਂ ਹੁਣ, ਮੈਨੂੰ ਕਿਉਂ ਏਦਾਂ ਕਰਦੇ ਆ ਇਹ?
ਕਿਉਂ ਰੋਨੀ ਆ ਤੂੰ? ਆ ਵੇਖਾਂ ਤੇਰੇ ਨਾਲ, ਇਹ ਨੀ ਤੇਰੀ ਗੱਲ ਕਰਦਾ। ਕਿਉਂ ਸਨੀ ਪੁੱਤ?
ਉਹ ਚਾਚੀ ਮੇਰੀ ਗੱਲ ਸੁਣ, ਮੈਂ ਤੇ ਉਹਨਾਂ ਦੇ ਹੱਕ 'ਚ ਹੈ ਹੀ ਨਹੀਂਗਾ, ਕਿਉਂਕਿ ਮੈਂ ਉਹਨਾਂ ਨੂੰ ਕਹਿ ਤਾ ਵੀ ਮੈਂ ਜਿੱਦਾਂ ਵੀ ਆ, ਜੋ ਵੀ ਆ, ਮੈਂ ਠੀਕ ਆ।
ਅੱਛਾ,
ਬਾਕੀ ਇਲਾਜ ਤੇ ਰੱਬ ਦੇ ਹੱਥ ਵੱਸ ਹੁੰਦੀ ਹੈ ਚਾਚੀ, ਤੈਨੂੰ ਪਤਾ ਵਾ।
ਉਹ ਤੇ ਪਰਮਾਤਮਾ ਦੇ ਹੱਥ ਵਿੱਚ ਵਾ।
ਇਹ ਇਹ ਥੋੜੀ ਆ ਵੀ ਹੁਣ ਨਹੀਂ ਹੋਇਆ ਤੇ ਦੂਜਾ ਵਿਆਹ ਕਰਵਾ ਲਈਏ।
ਹਾਏ ਹਾਏ, ਵੇ ਦੂਜਾ ਵਿਆਹ ਕੀ ਆਂਦੇ, ਦੂਜਾ ਵਿਆਹ ਕਰ ਦੇਣਾ ਵਾ?
ਤੇ ਮੈਂ ਤੇ ਮੰਮੀ ਦੇ ਡੈਡੀ ਹੁਣਾਂ ਦੇ ਫੈਸਲੇ ਤੇ ਮੈਂ ਨਹੀਂ ਹੈਗਾ। ਆਹੋ
ਆਹੋ ਚਾਚੀ।
ਹਾਏ ਨੀ ਮੇਰੇ ਰੱਬਾ, ਇਹਨਾਂ ਦੇ ਮੱਤਾਂ ਤੇ ਪਰਦੇ ਪੈ ਗਏ ਆ। ਇਹ ਕੀ ਸੋਚ ਕੇ ਏਡੀ ਵੱਡੀ ਗੱਲ ਕਰਤੀ ਇਹਨਾਂ ਨੇ। ਹੁਣ ਤੁਸੀਂ ਦੋਵੇਂ ਸਿਆਣੇ ਜੇ, ਹੁਣ ਸਾਡੇ ਘਰ ਔਲਾਦ ਨਹੀਂ ਹੋਈ, ਤੇਰੇ ਚਾਚੇ ਨੇ ਕਿਤੇ ਇੱਕ ਵਾਰੀ ਨਾਂ ਲਿਆ?
ਆਹੋ, ਪਰ ਇਹਨਾਂ ਦੇ ਇਹਨਾਂ ਦੇ ਇਹ ਚਾਚੀ ਦਿਮਾਗ ਹੋ ਗਏ ਖਰਾਬ, ਇਹ ਆਪਣੇ ਫੈਸਲੇ ਲੈ ਲੈਂਦੇ ਆ, ਸਾਨੂੰ ਪੁੱਛਦੇ ਨਹੀਂਗੇ।
ਮੈਨੂੰ ਸਮਝ ਨਹੀਂ ਆਉਂਦੀ। ਵੇਖ ਪੁੱਤ, ਜੇ ਤੂੰ ਇਹਦਾ ਸਾਥ ਦੇਵੇਂਗਾ ਨਾ ਤੇ ਘਰ ਦੇ ਕੁਛ ਨਹੀਂ ਕਰ ਸਕਦੇ, ਤੇ ਤੂੰ ਇਹਦਾ ਹੀ ਸਾਥ ਦੇਣਾ ਵਾ।
ਚਾਚੀ ਚਾਚੀ ਮੈਂ ਤੇਰੇ ਸਾਹਮਣੇ, ਤੈਨੂੰ ਇਹਨੂੰ ਪਤਾ ਵੀ ਮੈਂ ਤੇ ਇਹਦੇ ਨਾਲ ਵਾਂ, ਮੈਂ ਤੇ ਸਿੱਧਾ ਕਿਹਾ ਵਾ ਵੀ ਮੈਂ ਇਹ ਹੱਕ 'ਚ ਨਹੀਂ ਹੈਗਾ।
ਨਹੀਂ ਤੂੰ ਸਿੱਧੀ ਗੱਲ ਕਹਿ ਦੇ ਵੀ ਲੋੜ ਤੇ ਮੈਨੂੰ ਆ ਨਾ ਗਾੜੀ ਜ਼ਿੰਦਗੀ 'ਚ, ਜਦੋਂ ਮੈਂ ਖੁਸ਼ ਹਾਂ ਤਾਂ ਤੁਹਾਨੂੰ ਕੀ ਪ੍ਰੋਬਲਮ ਆ?
ਆਹੋ,
ਹੈ
ਜਾਣ ਕੇ ਡੇ ਆ ਕਿ ਕਰਨ ਤੰਗ।
ਹਾਏ ਵੇ ਮੇਰੇ ਰੱਬਾ, ਇੰਨੀ ਛੋਟੀ ਸੋਚ ਵਾ ਉਹਨਾਂ ਦੀ ਵੀ ਦੂਜਾ ਵਿਆਹ ਕਰਨ ਤੱਕ ਆ ਗਏ ਆ।
ਬਾਕੀ ਤੁਸੀਂ ਚਾਚੀ ਅਸੀਂ ਆਏ ਆ ਤੁਹਾਡੇ ਕੋਲ ਤਾਂ ਕਿ ਤੁਸੀਂ ਕਰੋ ਉਹਨਾਂ ਦੇ ਨਾਲ ਗੱਲ, ਕਿਉਂਕਿ ਜਦੋਂ ਨਵ ਦਾ ਵਿਆਹ ਹੋਇਆ ਸੀ ਉਸ ਤੋਂ ਪਹਿਲੇ ਤੁਹਾਨੂੰ ਪਤਾ ਵੀ ਕਿੰਨਾ ਕਲੇਸ਼ ਪਿਆ ਸੀ ਘਰ 'ਚ ਵੀ ਨਹੀਂ ਨਹੀਂ, ਤੇ ਬਾਅਦ 'ਚ ਮੰਨ ਹੀ ਗਏ ਸੀ ਹਨਾ।
ਪਤਾ ਵਾ ਪੁੱਤ ਮੈਨੂੰ ਸਾਰਾ ਹੀ ਪਤਾ, ਮੈਨੂੰ ਭੁੱਲਿਆ ਕੁਛ ਨੀ ਗਾ। ਪਰ ਨਾ ਆਹ ਜਿਹੜੀ ਦੂਜੇ ਵਿਆਹ ਦੀ ਗੱਲ ਸੁਣ ਕੇ ਨਾ ਮੇਰੇ ਰੌਂਗਟੇ ਖੜੇ ਹੋ ਗਏ ਆ ਵੀ ਹਾਏ ਰੱਬਾ, ਇਹਦੇ ਵਿੱਚ ਇਹਦਾ ਵਿਚਾਰੀ ਦਾ ਕੀ ਕਸੂਰ ਆ? ਤੂੰ ਦੱਸ ਮੈਨੂੰ, ਹੈ ਇਹਨੂੰ ਕਿੱਥੇ ਧੱਕਾ ਦੇਣਾ?
ਆਹੋ ਤੇ
ਉਦੋਂ ਜਦੋਂ ਵਿਆਹ ਹੁੰਦੇ ਆ ਨਾ, ਉਦੋਂ ਬੜਾ ਨਾਲ ਲੈ ਕੇ ਨਹੁੰਆਂ ਨੂੰ ਭੰਗੜੇ ਪਾਉਂਦੇ ਆ, ਹੈ ਕਈ ਕੁਝ ਕਰਦੇ ਆ, ਤੇ ਫਿਰ ਜੇ ਔਲਾਦ ਨਹੀਂ ਹੋਈ ਤੇ ਸਾਰਾ ਕਸੂਰ ਹੀ ਨਹੁੰ ਦਾ ਕੱਢ ਦਿੰਦੇ ਆ। ਦੱਸ ਇਹਦੇ ਵਿੱਚ ਇਹਦਾ ਕੀ ਕਸੂਰ ਆ, ਮੈਨੂੰ ਇਹ ਦੱਸਣ ਪਹਿਲਾਂ।
ਨਹੀਂ ਚਾਚੀ, ਇਹਦਾ ਕੋਈ ਕਸੂਰ ਨਹੀਂਗਾ। ਤੇ ਬਾਕੀ ਰਹੀ ਗੱਲ ਮੇਰੀ, ਮੈਂ ਇਹਦੇ ਹੱਕ 'ਚ ਵਾਂ, ਮੈਂ ਨਹੀਂ ਕਰਾਉਣਾ ਵਿਆਹ, ਜੋ ਮਰਜ਼ੀ ਹੋ ਜਾਏ।
ਬਸ ਪੁੱਤ ਏਦਾਂ ਹੀ ਡਟਿਆ ਰਹੀਂ, ਠੀਕ ਆ?
ਆਹੋ,
ਫੇਰ ਨਹੀਂ ਕੋਈ ਤੁਹਾਡੀ ਵਾਲ ਵਿੰਗਾ ਕਰ ਸਕਦਾ। ਮੈਂ ਤੇ ਇਹ ਗੱਲ ਕਹਿਨੀ ਆ ਵੀ ਤੁਸੀਂ ਸਟੈਂਡ ਲੈ ਜਾਓ ਦੋਵੇਂ ਜੀ, ਠੀਕ ਆ? ਮੈਂ ਤੁਹਾਡੇ ਨਾਲ ਆ।
ਅਸੀਂ ਸਟੈਂਡ ਤੇ ਆ ਕਿ ਚਾਚੇ ਨੂੰ ਵੀ ਕਹੋ ਵੀ ਡੈਡੀ ਨਾਲ ਗੱਲ ਕਰੇ ਤੇ ਤੁਸੀਂ ਵੀ ਗੱਲ ਕਰਿਓ।
ਮੈਂ ਕਿਹਾ ਤੂੰ ਫਿਕਰ ਨਾ ਕਰ, ਮੈਂ ਸੱਦ ਕੇ ਨਾ ਇੱਥੇ ਭੈਣ ਜੀ ਨੂੰ ਤੇ ਮੈਂ ਸਾਰੀ ਗੱਲ ਕਰਦੀ ਆ ਵੀ ਤੁਹਾਡੇ ਦਿਮਾਗ 'ਚ ਇੰਨਾ ਗੰਦਾ ਖਿਆਲ ਆਇਆ ਵੀ ਕਿੱਦਾਂ? ਜੇ ਇਹਦੇ ਕਰਮਾਂ 'ਚ ਹੈਗਾ ਵਾ ਨਾ ਤੇ ਪ੍ਰਮਾਤਮਾ ਨੇ ਇਹਨੂੰ ਹੀ ਦੇ ਦੇਣਾ ਵਾ, ਠੀਕ ਆ ਨਾ?
ਆਹੋ, ਬਸ ਠੀਕ ਆ। ਆਹੋ।
ਓਦਾਂ ਚਾਚੀ ਜੀ ਨਵ ਨੂੰ ਵੀ ਫੋਨ ਕੀਤਾ ਵਾ, ਉਹਨੇ ਵੀ ਇੱਧਰ ਹੀ ਆਉਣਾ ਵਾ।
ਅੱਛਾ ਚੱਲ ਕੋਈ ਨੀ ਪੁੱਤ, ਆ ਲੈਂਦੇ ਨਵ ਨੂੰ, ਤੇਰੀ ਮੰਮੀ ਨੂੰ ਵੀ ਤੇ ਨਵ ਨੂੰ ਵੀ ਸੱਦ ਕੇ ਤੇ ਸਾਰੀ ਗੱਲ ਕਰਦੀ ਆ ਮੈਂ। ਮੈਂ ਇਹ ਕੰਮ ਕਦੀ ਵੀ ਨਹੀਂ ਹੋਣ ਦਿੰਦੀ ਏਡਾ ਵੱਡਾ ਗਲਤ। ਤੂੰ ਨਾ ਫਿਕਰ ਕਰ, ਤੂੰ ਕੱਲ ਹੀ ਰੋਨੀ ਆ, ਇੰਨੇ ਜਾਣੇ ਤੇਰੇ ਨਾਲ ਆ, ਇਹ ਸੋਚ ਤੂੰ। ਹੈ ਸਭ ਤੋਂ ਵੱਡੀ ਗੱਲ ਕਿ ਸਨੀ ਤੇਰੇ ਨਾਲ ਖਲੋਤਾ ਵਾ, ਠੀਕ ਆ ਨਾ? ਜਿਹਦੇ ਨਾਲ ਤੂੰ ਜ਼ਿੰਦਗੀ ਕੱਟਣੀ ਆ ਸਾਰੀ, ਤੂੰ ਕੀ ਲੈਣਾ ਬਾਕੀਆਂ ਦੇ ਕੋਲੋਂ?
ਇੰਨੀ ਗੰਦੀ ਸੋਚ ਕਿਉਂ ਉਹਨਾਂ ਨੇ ਆਪਣੀ ਕੀਤੀ? ਮੈਂ ਤੇ ਉਹਨਾਂ ਨਾਲ ਗੱਲ ਕਰੂੰਗੀ ਨਾ ਜਰਾ ਟਿਕਾ ਕੇ ਵੀ ਤੁਹਾਡੀ ਹਿੰਮਤ ਕਿੱਦਾਂ ਪਈ ਏਡੀ ਵੱਡੀ ਗੱਲ ਕਹਿਣ ਦੀ। ਇੰਨੀ ਚੰਗੀ ਨੂੰਹ ਹੋਵੇ, ਅੱਗੇ ਪਿੱਛੇ ਕਿਤੇ ਰੋਟੀ ਪਾਣੀ ਲਈ ਫਿਰੇ, ਤੇ ਫੇਰ ਤੁਹਾਡੇ ਦਿਮਾਗ 'ਚ ਕੀ ਖਿਆਲ ਆ ਗਿਆ ਹੈ? ਤੂੰ ਨਾ ਫਿਕਰ ਕਰ ਮੇਰੀ ਧੀ, ਰੋ ਨਾ, ਫਿਰ ਮੇਰੇ ਜੀ ਨੂੰ ਕੁਛ ਹੁੰਦਾ ਵਾ, ਰੋ ਨਾ ਮੇਰਾ ਪੁੱਤ ਹੈ।
ਤੁਹਾਡੇ ਤੇ ਆਸਾਂ ਚਾਚੀ ਜੀ।
ਉਹ ਕੋਈ ਗੱਲ ਨਹੀਂ, ਆਸ ਤੇ ਉਹ ਰੱਬ ਤੇ ਹੁੰਦੀ ਆ ਪੁੱਤ, ਹੈ, ਜਿਹਨੇ ਸਾਰਿਆਂ ਨੂੰ ਪੈਦਾ ਕੀਤਾ ਵਾ। ਕੋਈ ਨੀ ਫਿਕਰ ਨਾ ਕਰ, ਮਾਲਕ ਨੇ ਤੈਨੂੰ ਵੀ ਖੁਸ਼ੀਆਂ ਦੇਣੀਆਂ ਵਾ। ਐਵੇਂ ਟੈਨਸ਼ਨ ਲਈ ਜਾਂਦੀ ਸ਼ੈਤਾਨ ਜੀ, ਸਾਰੇ ਜਾਣੇ ਤੇਰੇ ਨਾਲ ਆ, ਫਿਕਰ ਨਾ ਕਰ ਤੂੰ ਕੋਈ ਵੀ, ਠੀਕ ਆ?
ਆਹ ਤੂੰ ਹੁਣ ਏਦਾਂ ਕਰ ਵੀ ਤੂੰ ਫ੍ਰੀ ਹੋ ਜਾ, ਏਦਾਂ ਏਦਾਂ ਨਾ ਬੋਝ ਪਾਸ।
ਆਹ ਬਸ ਚੁੱਪ ਕਰ ਜਾ ਹੁਣ ਤੂੰ, ਹੁਣ ਮੇਰੇ ਤੇ ਛੱਡ ਦੇ ਸਾਰੀ ਗੱਲ, ਜੇ ਤੂੰ ਮੇਰੇ ਵੱਲ ਆਈ ਆ ਤੇ।
ਆਹੋ, ਕੋਈ ਗੱਲ ਨਹੀਂ, ਹੁਣ ਕਰ ਲਈ ਆ ਨਾ ਗੱਲ, ਹੁਣ ਆਪੇ ਚਾਚੀ ਕਰ ਲੂ ਗੱਲ।
ਆਹ ਮੈਂ ਆਪੇ ਗੱਲ ਸਾਰੀ ਸਾਂਭ ਲੈਣੀ, ਤੂੰ ਫਿਕਰ ਨਾ ਕਰੀ ਚੰਗਾ।
ਆਹੋ।
ਠੀਕ ਹੈ ਚਾਚੀ ਜੀ।
ਆਹ ਕੋਈ ਗੱਲ ਨੀ।
ਜੀਵਨ ਸੁੱਖ ਤਾਂ ਹੈ ਵਾ ਜਿਹੜਾ ਸੱਦਿਆ ਮੈਨੂੰ।
ਸੌਖੀ ਆ ਭੈਣ ਜੀ, ਪਰ ਨਾ ਮੈਨੂੰ ਤੁਹਾਡੇ ਤੋਂ ਉਮੀਦ ਨਹੀਂ ਕਿ ਤੁਸੀਂ ਇੰਨਾ ਗਲਤ ਸੋਚਦੇ ਜੇ।
ਹਾਏ ਹਾਏ, ਕੀ ਗੱਲ ਵਾ, ਤੂੰ ਸਿੱਧੀ ਸਿੱਧੀ ਕਰ।
ਸਿੱਧੀ ਸਿੱਧੀ ਕੀ ਕਰਾਂ, ਤੁਸੀਂ ਐਡਾ ਵੱਡਾ ਫੈਸਲਾ ਕਿੱਦਾਂ ਲੈ ਲਿਆ ਹੈ? ਨੂੰਹ ਤੁਹਾਡੀ ਕਿੰਨੀ ਚੰਗੀ ਆ, ਕਿੰਨਾ ਤੁਹਾਡਾ ਆਦਰ ਸਨਮਾਨ ਕਰਦੀ ਆ, ਸਾਰਾ ਦਿਨ ਤੁਹਾਡੇ ਅੱਗੇ ਪਿੱਛੇ ਰੋਟੀ, ਕਦੀ ਚਾਹ, ਕਦੀ ਕੁਛ, ਮੰਮੀ ਜੀ ਆ ਜਾਓ ਇੱਥੇ, ਮੰਮੀ ਜੀ ਆ ਜਾਓ ਇੱਥੇ, ਤੇ ਤੁਸੀਂ ਇਹ ਸੋਚ ਵੀ ਕਿੱਦਾਂ ਲਿਆ ਵੀ ਸਨੀ ਦਾ ਦੂਜਾ ਵਿਆਹ ਕਰ ਦੋਗੇ?
ਤੇ ਹਾਂ ਹਾਏ, ਵੇਖ ਕਿੱਧਰ ਦੀ ਕਿੱਧਰ ਗੱਲ ਲੈ ਗਈ। ਦੱਸ, ਮੇਰਾ ਇੱਕ ਪੁੱਤ ਵਾ, ਉਹਦੇ ਜਾਂਦੇ ਵੱਲ ਵੀ ਵੇਖਨੀ, ਉਹਦੇ ਆਉਂਦੇ ਵੱਲ ਵੀ ਵੇਖਨੀ, ਤੇ ਮੇਰਾ ਨੀ ਜੀਅ ਕਰਦਾ ਵੀ ਮੇਰੀ ਕੋਈ ਔਲਾਦ ਹੋਏ ਅੱਗੇ?
ਤੇ ਇਹਦਾ ਕਿਹੜਾ ਨਹੀਂ ਜੀ ਕਰਦਾ ਵੀ ਇਹਦੀ ਔਲਾਦ ਹੋਵੇ?
ਤੇ ਆਪਾਂ ਇਹਦੀ ਸਹਿਮਤੀ ਦੇ ਨਾਲ ਹੀ ਡਏ ਆ, ਆਪਾਂ ਕਿਹੜਾ ਜ਼ਬਰਦਸਤੀ ਕਰਨੀ।
ਤੁਸੀਂ ਨਾ
ਮੰਮੀ ਉਹ ਕਿੱਥੇ ਸਹਿਮਤ ਨੇ? ਭਾਬੀ ਪਤਾ ਕਿੰਨਾ ਰੋਂਦੇ ਸੀ ਫੋਨ ਤੇ ਮੇਰੇ ਨਾਲ ਗੱਲ ਕਰਕੇ। ਤੁਸੀਂ ਆਹ ਸੋਚ ਵੀ ਕਿੱਦਾਂ ਲਿਆ ਮੰਮੀ, ਏਦਾਂ ਚੰਗੇ ਨਹੀਂ ਲੱਗੀਦਾ ਹੈਗਾ। ਤੁਸੀਂ ਮੰਨ ਲਓ ਕੱਲ ਨੂੰ ਮੇਰੇ ਨਾਲ ਏਦਾਂ ਹੋ ਜੇ ਤੇ ਫਿਰ ਤੁਸੀਂ ਕੀ ਕਰੋਗੇ?
ਨੀ ਭੈਣਾ, ਚੰਗੀ ਚੰਗੀ ਜ਼ੁਬਾਨ ਬੋਲ, ਸੁੱਖੀ ਸਾਂਦੀ ਕਲਹਿਣੀਆਂ ਗੱਲਾਂ ਕਰਨ ਡਈ, ਏਦਾਂ ਦੀਆਂ ਗੱਲਾਂ ਨਾ ਕਹਿ, ਮੈਂ ਤਾਂ ਅੱਗੇ ਹੀ ਬੜੀ ਦੁਖੀ ਹਾਂ।
ਬਸ ਭੈਣ ਜੀ ਬਸ ਕਰੋ, ਹੁਣ ਲੱਗਾ ਨਾ ਸੇਕ ਢਿੱਡ ਨੂੰ ਹੈ? ਜਦੋਂ ਆਪਣੀ ਧੀ ਦੀ ਗੱਲ ਆਈ, ਇਹ ਵੀ ਤੇ ਕਿਸੇ ਦੀ ਧੀ ਆ ਨਾ।
ਤੇ ਗੱਲ ਸੁਣ ਮੇਰੀ, ਮੈਂ ਵੀ ਇਹਨਾਂ ਦੇ ਫਾਇਦੇ ਵਾਸਤੇ ਹੀ ਆਨੀ ਆ, ਮੈਨੂੰ ਤੇ ਇਹ ਸਾਂਭ ਲੈਣਗੇ, ਇਹ ਕੱਲ ਨੂੰ ਇਹਨਾਂ ਦਾ ਟਾਈਮ ਆਇਆ ਬੁਢੇਪੇ ਦਾ, ਇਹਨਾਂ ਨੂੰ ਕੌਣ ਸਾਂਭੂਗਾ?
ਤੇ ਮੰਮੀ ਵਾਹਿਗੁਰੂ ਤੇ ਬੈਠਾ ਵਾ ਨਾ, ਮਹਾਰਾਜ ਸਾਰਿਆਂ ਨੂੰ ਸਾਂਭਦਾ ਵਾ, ਕੋਈ ਨਹੀਂ ਕਿਸੇ ਨੂੰ ਸਾਂਭਦਾ।
ਕੋਈ ਨਹੀਂ
ਤੇ ਜੇ ਇਹਨਾਂ ਦੇ ਕਰਮਾਂ ਚੋਂ ਔਲਾਦ ਦਾ ਸੁੱਖ ਹੋਇਆ ਨਾ, ਉਹ ਇਹਨਾਂ ਨੂੰ ਮਿਲ ਹੀ ਜਾਣਾ ਵਾ। ਤੇ ਇਹ ਵਾ ਕਿ ਇਹਦੇ ਨਾਲੋਂ ਚੰਗਾ ਇਹ ਆਪਾਂ ਗੁਰੂ ਘਰ ਜਾਈਏ, ਮਹਾਰਾਜ ਗੜੀ ਹੱਥ ਪੱਲਾ ਜੋੜੀਏ, ਕੀ ਪਤਾ ਵਾਹਿਗੁਰੂ ਇਹਨਾਂ ਦੀ ਸੁਣ ਹੀ ਲਏ। ਤੇ ਕਈ ਵਾਰੀ ਏਦਾਂ ਹੁੰਦਾ ਵਾ ਕਿ ਦੂਜਾ ਵਿਆਹ ਵੀ ਕਰਦੀ ਹੈ ਨਾ, ਤਾਂ ਵੀ ਨੀ ਮੰਮੀ ਇਹ ਚੀਜ਼ ਮਿਲਦੀ, ਫਿਰ ਤੁਸੀਂ ਕੀ ਕਰੋਗੇ?
ਭੈਣ ਜੀ ਮੇਰੀ ਗੱਲ ਸੁਣੋ ਭੈਣ ਜੀ, ਆਪਣੀ ਧੀ ਵੱਲ ਵੇਖੋ ਕਿੰਨੀਆਂ ਸਿਆਣੀਆਂ ਗੱਲਾਂ ਕਰਨ ਡਈ ਆ, ਉਹਦੀ ਉਮਰ ਵੇਖੋ ਤੇ ਆਪਣੀ ਵੇਖੋ, ਤੁਸੀਂ ਪਤਾ ਨਹੀਂ ਏਦਾਂ ਕਿਉਂ ਸੋਚ ਲਿਆ ਹੈ? ਇੰਨੀ ਚੰਗੀ ਰੱਬ ਨੇ ਤੁਹਾਨੂੰ ਨੂੰਹ ਦਿੱਤੀ ਆ, ਤੁਸੀਂ ਆਪਣੇ ਬਾਰੇ ਸੋਚੋ ਹੈ ਕਿ ਤੁਹਾਡਾ ਤਾਂ ਵਧੀਆ ਨ- ਨਿਭਣਾ ਹੀ ਆ ਨਾ ਸਾਰਾ ਕੁਛ, ਫਿਕਰ ਤੇ ਇਹਨਾਂ ਨੂੰ ਹੋਣੀ ਚਾਹੀਦੀ ਆ।
ਉੱਦਾਂ ਮੈਂ ਇੱਕ ਗੱਲ ਦੱਸਾਂ, ਆ ਤੁਹਾਡੀਆਂ ਗੱਲਾਂ ਸੁਣ ਕੇ ਨਾ ਮੇਰੀਆਂ ਤਾਂ ਅੱਖਾਂ ਹੀ ਖੁੱਲ੍ਹ ਗਈਆਂ। ਇਸ ਚੀਜ਼ ਬਾਰੇ ਤਾਂ ਮੈਂ ਸੋਚਿਆ ਹੀ ਨਹੀਂ। ਮੈਂ ਤਾਂ ਆਖਿਆ ਚੱਲ ਇਹਨੇ ਕਿਹੜਾ ਕਿਤੇ ਜਾਣਾ, ਇਹਨੇ ਵੀ ਸਾਡੇ ਕੋਲ ਹੀ ਰਹਿਣਾ ਵਾ, ਜਿਹੜਾ ਕੋਈ ਦੂਜਾ ਵਿਆਹ ਕਰਾਂਗੇ ਉਹਦਾ ਬੱਚਾ ਹੋਊ, ਰਲ ਮਿਲ ਕੇ ਸਾਂਭ ਲੈਣਗੀਆਂ। ਮੈਂ ਤਾਂ ਇਸ ਗੱਲ ਨੂੰ ਕਹਿਣ ਡਈ ਹਾਂ।
ਕਿਉਂ ਮੰਮੀ, ਕਿੱਥੇ ਕਿੱਥੇ ਉਹਨੇ ਤੁਹਾਡੇ ਕੋਲ ਰਹਿਣਾ ਸੀ? ਤੁਹਾਨੂੰ ਪਤਾ ਨਾ ਭਾਬੀ ਦਾ ਮਾਂ ਨਾ ਪਿਓ, ਤੇ ਭੂਆ ਨੇ ਰੱਖਣਾ ਸੀ ਉਹਨਾਂ ਨੂੰ।
ਦੱਸੋ ਹਾਂ ਤੁਸੀਂ, ਉਹ ਤੇ ਪਹਿਲਾਂ ਹੀ ਇੰਨੇ ਦੁਖੀ ਨੇ ਤੇ ਉੱਤੋਂ ਬਾਅਦ ਰੱਬ ਨੇ ਉਹਨਾਂ ਨੂੰ ਔਲਾਦ ਦਾ ਸੁੱਖ ਨਹੀਂ ਦਿੱਤਾ ਤੇ ਉਹਨਾਂ ਦੇ ਦਿਲ ਤੇ ਨਹੀਂ ਕੁਝ ਬੀਤਦੀ। ਮੰਨਦੀ ਮੈਂ ਤੁਹਾਨੂੰ ਵੀ ਬੜਾ ਚਾਅ ਵਾ, ਪਰ ਮਾਵਾਂ ਨੂੰ ਵੀ ਚਾਅ ਹੁੰਦਾ ਵਾ।
ਚੱਲ
ਕੋਈ ਗੱਲ ਨਹੀਂ, ਪਰਮਾਤਮਾ ਨੇ ਸੁਣ ਲੈਣੀ ਆ, ਅੱਗੇ ਵੀ ਸੁਣੀ ਸੀ। ਹੋ ਸਕਦਾ ਉਹ ਚੀਜ਼ ਚੰਗੀ ਨਾ ਹੋਵੇ, ਠੀਕ ਆ ਨਾ?
ਚੱਲ ਪੁੱਤ, ਮੈਨੂੰ ਤੇ ਇੰਨੀਆਂ ਗੱਲਾਂ ਦਾ ਪਤਾ ਹੀ ਨਹੀਂ ਵੀ ਤੂੰ ਅੰਦਰੇ ਅੰਦਰੇ ਇੰਨਾ ਦਿਲ ਨੂੰ ਲਾ ਕੇ ਬਹਿ ਗਈ ਆਂ। ਤੂੰ ਇੰਨਾ ਰੋਂਦੀ ਖਪਦੀ ਆਂ, ਤੂੰ ਮੈਨੂੰ ਸਿੱਧੀ ਗੱਲ ਦੱਸ ਦੇਣੀ, ਤੂੰ ਘੁਮਾ ਫਿਰਾ ਕੇ ਕਿਉਂ ਗੱਲ ਕੀਤੀ ਹੈਂ?
ਜੇ ਸਿੱਧੀ ਕਰਦੀ ਨਾ ਭੈਣ ਜੀ ਤੁਹਾਡੇ ਨਾਲ ਗੱਲ।
ਤੇ ਮੰਮੀ ਤੁਸੀਂ ਮੰਨਦੇ ਵੀ ਨਹੀਂ ਤੇ ਨਾ ਭਾਬੀ ਦੀ ਗੱਲ।
ਚੱਲ ਮੇਰਾ ਪੁੱਤ, ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਨਾ ਮੇਰੇ ਕੋਲ ਮੈਨੂੰ ਮਾਫ਼ ਕਰ ਦੇ, ਮੈਂ ਨਹੀਂ ਤੈਨੂੰ ਅੱਗੇ ਤੋਂ ਗਾਂਹ ਆਂਦੀ।
ਬਸ ਨਾ ਵਾ, ਆਹੋ ਤੇ ਮੈਂ ਕਹਿਣ ਡਈ ਆਂ।
ਚੱਲ ਮੰਮੀ, ਮਾਫੀ ਨਾ ਮੰਗੋ, ਵੱਡੇ ਹੋ ਤੁਸੀਂ।
ਚੱਲ ਪੁੱਤ, ਜਿਹੜੀ ਗੱਲ ਹੋ ਗਈ ਆ ਨਾ ਉਹਨੂੰ ਉੱਥੇ ਦੀ ਉੱਥੇ ਹੀ ਰਹਿਣ ਦੇ, ਤੇ ਆਪਾਂ ਕੋਈ ਨਹੀਂ ਅਗਲੀ ਜ਼ਿੰਦਗੀ ਜੀਂਦੇ ਆ, ਆਪੇ ਪਰਮਾਤਮਾ ਨੇ ਜੇ ਦੇਣਾ ਹੋਇਆ ਨਾ ਤੇ ਸਾਨੂੰ ਆਪੇ ਹੀ ਦੇ ਦੇਣਾ।
ਉਹੀ ਤੇ ਮੰਮੀ, ਸਗੋਂ ਤੁਸੀਂ ਰਲ ਮਿਲ ਕੇ ਰਿਹਾ ਕਰੋ ਹਾਂ, ਤੇ ਇਹ ਵਾ ਕਿ ਪਰਿਵਾਰ ਦੇ ਵਿੱਚ ਖੁਸ਼-ਖੁਸ਼ ਰਿਹਾ ਕਰੋ।
ਚੱਲ ਮੇਰੀ ਧੀ, ਕਿਸੇ ਗੱਲ ਦੀ ਟੈਨਸ਼ਨ ਨਾ ਲਈ ਚੰਗਾ।
ਹੋਰ ਅਸਲੀ ਧੀ ਹੁਣ ਤੁਹਾਡੀ ਇਹ ਆ, ਨਾ ਤੇ ਸਹੁਰੇ ਚਲ ਗਈ।
ਨਹੀਂ ਚੰਗੀ ਤੂੰ ਬੜੀ ਆ, ਜੇ ਕਿਤੇ ਢਿੱਲੀ ਮੱਠੀ ਹੋ ਜਾਂਦੀ ਆ, ਦਵਾਈ ਦਾਰੂ ਲਿਆ ਕੇ ਦਿੰਦੀ ਆ, ਪਾਣੀ ਧਾਣੀ ਪੁੱਛਦੀ ਆ, ਹੋਰ ਮੈਨੂੰ ਚਾਹੀਦਾ ਵੀ ਕੀ?
ਤੇ ਹੋਰ ਮੰਮੀ ਇਹ ਤੋਂ ਵੱਧ ਚਾਹੀਦਾ ਵੀ ਦੱਸੋ ਕੀ ਆ? ਇਹੋ ਕੁਝ ਤੇ ਹੁੰਦਾ ਵਾ ਜੇ ਸਾਰਾ ਪਰਿਵਾਰ ਰਲ ਮਿਲ ਕੇ ਰਹੇ, ਇਹਦੇ ਨਾਲ ਦੀ ਰੀਸ ਨਹੀਂ ਹੁੰਦੀ। ਉਹ ਵੀ ਤੇ ਘਰ ਹੈਗੀ ਨਾ ਜਿੱਥੇ ਹਰ ਵਕਤ ਨੂੰਹ ਸੱਸ ਲੜਦੀਆਂ ਹੀ ਰਹਿੰਦੀਆਂ ਨੇ,
ਹੋਰ ਕੀ, ਨੌਵਾਂ ਤੇ ਕਿਤੇ ਸੱਸਾਂ ਨੂੰ ਕਵਾਉਂਦੀਆਂ ਨਹੀਂ, ਪਾਣੀ ਦਾ ਘੁੱਟ ਨੀ ਦਿੰਦੀਆਂ।
ਪੱਲੇ ਨਹੀਂ ਬੰਨਦੀਆਂ।
ਆਹੋ, ਤੇ ਸਭ ਕੁਝ ਮਾਲਕ ਨੇ ਤੁਹਾਨੂੰ ਦਿੱਤਾ ਵਾ ਤੇ ਸ਼ੁਕਰ ਕਰੋ ਮਾਲਕ ਦਾ। ਭੈਣ ਜੀ, ਦੂਜਾ ਵਿਆਹ ਕਹਿਣਾ ਹੀ ਸੌਖਾ ਵਾ, ਜਦੋਂ ਕਰੀਏ ਨਾ ਤੇ ਪਤਾ ਤੇ ਫੇਰ ਲੱਗਦਾ ਕਿਹੜੇ ਭਾਅ ਵਿਕਦੀ ਆ।
ਤੇ ਹੋਰ ਕੀ ਪਤਾ ਅਗਲੀ ਚੰਗੀ ਆਉਣੀ ਆ ਕਿ ਕਿੱਦਾਂ ਦੀ ਆਉਣੀ ਆ। ਅਗਲੀਆਂ ਆਉਂਦੀਆਂ ਤਾਰੇ ਵੀ ਦਿਖਾਉਂਦੀਆਂ ਹੁੰਦੀਆਂ ਨੇ ਮੁੜ ਕੇ ਵੀ ਹਾਂ ਵੀ ਇਹਨਾਂ ਨੇ ਔਲਾਦ ਕਰਕੇ ਤੇ ਪਹਿਲੀ ਘਰੋਂ ਕੱਢਤੀ ਤੇ ਹੁਣ ਮੇਰੀ ਇੱਥੇ ਚੱਲਣੀ ਆ।
ਸਹੀ ਗੱਲ ਵਾ, ਆਪਣੀ ਵੀ ਕਦਰ ਗਵਾ ਲੈਣੀ ਸੀ ਭੈਣ ਜੀ ਨੇ।
ਚੱਲ ਪੁੱਤ, ਮੇਰੀ ਧੀ ਨਾ ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਅੱਜ ਤੋਂ ਗਾਂਹ ਮੁੜ ਕੇ ਨਹੀਂ ਕਹਿੰਦੀ, ਜੋ ਵੀ ਹੋ ਗਿਆ ਨਾ ਉਹ ਬਸ ਇੱਥੇ ਦਾ ਇੱਥੇ ਹੀ ਛੱਡ ਛੱਡ।
ਤੇ ਹੋਰ
ਨਾਲੇ ਨਾ ਸਮਾਜ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਧੀ ਹੋਣੀ ਜਾਂ ਪੁੱਤ ਹੋਣਾ ਤੇ ਜਾਂ ਔਲਾਦ ਨਾ ਹੋਣੀ, ਇਹ ਇਕੱਲੀ ਧੀ ਦੇ ਵੱਸ ਦੀ ਗੱਲ ਨਹੀਂ ਹੁੰਦੀ, ਇਹ ਪਰਮਾਤਮਾ ਦੇ ਹੱਥ ਵੱਸ ਵਾ।
ਜੀਵਨ, ਮੈਂ ਤੈਨੂੰ ਦੱਸਣਾ ਤਾਂ ਨਹੀਂ ਚਾਹੁੰਦੀ, ਪਰ ਓਦਾਂ ਮੈਨੂੰ ਕਿੰਨੇ ਦਿਨ ਹੀ ਹੋ ਗਿਆ ਸੀ ਰਹਿੰਦੀ ਚੁੱਪ ਚੁੱਪ ਹੀ, ਤੇ ਮੈਂ ਆਂਦੀ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਚੁੱਪ ਰਹਿੰਦੀ।
ਵਿਚਾਰੀ ਨੇ ਚੁੱਪ ਹੀ ਰਹਿਣਾ ਸੀ, ਐਡਾ ਵੱਡਾ ਫੈਸਲਾ ਤੁਸੀਂ ਕਿੱਦਾਂ ਕਰ ਲਿਆ?
ਘਰ ਛੱਡਣੇ ਮੰਮੀ ਸੌਖੇ ਨਹੀਂ ਹੁੰਦੇ। ਹਾਲੇ ਤੇ ਪਿੰਦਰ ਵੀ ਮੇਰੇ ਨਾਲ ਆਉਣ ਨੂੰ ਤਿਆਰ ਸੀ, ਉਹ ਕਹਿੰਦੇ ਸੀ ਕੋਈ ਨਹੀਂ ਮੈਂ ਮੰਮੀ ਨਾਲ ਗੱਲ ਕਰ ਲੈਂਦਾ ਵਾ।
ਹਾਂ ਭਾਈ, ਮੇਰੇ ਜਵਾਈ ਭਾਈ ਨੂੰ ਵੀ ਪਤਾ ਲੱਗ ਗਿਆ ਇਸ ਗੱਲ ਦਾ।
ਤੇ ਮੰਮੀ ਫਿਰ ਇਦਾਂ ਦੀਆਂ ਗੱਲਾਂ ਗੁੱਝੀਆਂ ਥੋੜ੍ਹੀ ਰਹਿੰਦੀਆਂ। ਮੈਨੂੰ ਤੇ ਜਦੋਂ ਭਾਬੀ ਨੇ ਫੋਨ ਕੀਤਾ ਨਾ, ਮੇਰਾ ਤੇ ਨਾਲ ਹੀ ਮੂੰਹ ਉਤਰ ਗਿਆ ਵੀ ਹਾਏ ਹਾਏ ਮੰਮੀ ਇਹ ਕੀ ਕੰਮ ਕਰਨ ਲੱਗੇ ਨੇ।
ਪੁੱਤ ਉਹ ਕੀ ਸੋਚੇਗਾ ਮੇਰੇ ਬਾਰੇ?
ਤੁਹਾਨੂੰ ਮੈਂ ਆਨੀ ਵੀ ਹੈ ਨਾ ਫੋਨ ਤੇ ਸਮਝਾਉਂਦੀ, ਉਦੋਂ ਤੁਸੀਂ ਮੇਰੀ ਗੱਲ ਸੁਣਦੇ ਨਹੀਂ ਸੀ।
ਚੱਲ ਹੁਣ ਤੁਸੀਂ ਨਾ ਬਾਰ-ਬਾਰ ਮੈਨੂੰ ਸ਼ਰਮਿੰਦਿਆ ਨਾ ਕਰੋ, ਜਿਹੜਾ ਕੰਮ ਹੋ ਗਿਆ ਉਹ ਹੋ ਗਿਆ, ਹੁਣ ਗਾਂਹ ਦਾ ਸੋਚਾਂਗੇ ਆਪਾਂ,
ਚਲੋ ਮੰਮੀ,
ਚਲੋ ਫਿਰ ਨੌਵਾਂ ਨੌਂ ਤੇ ਸੱਸ ਰਹੋ ਹੁਣ ਪਿਆਰ ਦੇ ਨਾਲ ਮਾਵਾਂ ਧੀਆਂ ਬਣ ਕੇ।
ਠੀਕ ਆ? ਚੱਲ ਪੁੱਤ, ਰਲ ਮਿਲ ਕੇ ਆਪਾਂ ਰਹਿਣਾ ਵਾ, ਠੀਕ ਆ?
ਚੱਲ ਮੰਮੀ ਸਾਨੂੰ ਵੀ ਹੁਣ ਸਕੂਨ ਮਿਲ ਗਿਆ।
ਆਹ
ਚਲੋ ਠੀਕ ਹੈ, ਹੁਣ ਮੈਂ ਵੀ ਆਪਣੇ ਘਰ ਜਾਂਦੀ ਹਾਂ।
ਉਹ ਨਹੀਂ ਬਾਬਾ,
ਮੇਰਾ ਪ੍ਰਾਹੁਣਾ ਵਿਚਾਰਾ ਕਹਿੰਦਾ ਮੈਂ ਆਪੇ ਰੋਟੀਆਂ ਪਕਾ ਲਾਂਗਾ।
ਆ ਨਹੀਂ ਨਹੀਂ, ਮੇਰੀ ਗੱਲ ਸੁਣ, ਮੈਂ ਖੀਰ ਬਣਾਈ ਗਾਜਰਾਂ ਪਾ ਕੇ ਤੇਰੇ ਵਾਸਤੇ, ਐਦਾਂ ਨਹੀਂ ਮੈਂ ਜਾਣ ਦਿੰਦੀ
ਲੈ।
ਫਿਰ ਮੈਨੂੰ ਡੋਲੂ ਚ ਪਾ ਦਿਓ ਤੇ ਉਹਨਾਂ ਨੂੰ ਵੀ ਖਵਾਵਾਂਗੀ, ਵੇਖੀ ਕਿੰਨੇ ਖੁਸ਼ ਹੁੰਦੇ।
ਤੈਨੂੰ। ਨਹੀਂ ਪਾ ਦੂੰ ਤੇਰੇ ਪ੍ਰਾਹੁਣੇ ਵਾਸਤੇ ਵੀ। ਆਹੋ ਲੈ ਜੀ, ਆ ਲੈ ਜੀ ਲੈ ਜੀ।
ਨੀ ਭੈਣਾ, ਤੈਨੂੰ ਪਤਾ ਹੀ ਚਾਚੀ ਤੇਰੀ ਏਦਾਂ ਦੀ ਨੀ, ਤੈਨੂੰ ਪਤਾ ਤੇਰੇ ਵਾਸਤੇ ਰੋਟੀ।
ਤੁਹਾਡੇ ਵਾਸਤੇ ਤੇ ਭਾਬੀ ਜੀ ਉਹ ਕਹਿੰਦੀ ਕੋਈ ਗੱਲ ਨਹੀਂ, ਫਿਕਰ ਨਾ ਕਰੀ, ਮੈਂ ਆਪੇ ਰੋਟੀ ਪਾਣੀ ਕਰ ਲਾਂਗਾ, ਤੇ ਤੂੰ ਉਹਨਾਂ ਦੀ ਸੁਲਾਹ ਕਰਾ ਕੇ ਆਈ।
ਵੇਖ ਲੈ ਤੇਰਾ ਨਨਾਣ ਵੀ ਕਿੰਨਾ ਚੰਗੇ ਆ।
ਚੱਲ ਤੂੰ ਬਹਿ, ਮੈਂ ਤੈਨੂੰ ਟਿਫਨ ਪੈਕ ਕਰਕੇ ਦਿੰਦੀ ਅੱਜ।
ਹਾਂਜੀ ਹਾਂਜੀ ਕਰ ਦੋ ਫਿਰ, ਮੈਂ ਉਹਨਾਂ ਨੂੰ ਹੁਣੇ ਫੋਨ ਕਰਦੀ ਹਾਂ ਕਿ ਮੈਨੂੰ ਆਣ ਕੇ ਤੇ ਲੈ ਜਾਓ।
ਕਰਦੇ ਕਰਦੇ।
ਹਾਲੇ।
ਚੱਲ ਚਾਚੀ, ਮੈਂ ਵੀ ਆਉਂਦੀ ਆ ਤੁਹਾਡੇ ਨਾਲ ਫਿਰ।